ਗੁੱਡ ਮਾਰਨਿੰਗ ਸਾਰਿਆਂ ਨੂੰ। ਸਵੇਰ ਦਾ ਟੀ ਟਾਈਮ ਹੋ ਗਿਆ। ਆਪਾਂ ਖਿੱਚ ਲਈ ਤਿਆਰੀ, ਮੰਮੀ ਵੀ ਤਿਆਰੀ ਖਿੱਚ ਲਈ ਉਧਰ। ਆਪਾਂ ਚੱਲੇ ਹਾਂ ਅੱਜ ਗੁਰੂ ਘਰ tarantaransahib, ਉੱਥੇ ਚੱਲੇ ਹਾਂ। ਚਾਹ ਪੀਓ ਪਹਿਲਾਂ ਤੁਸੀਂ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਪਹਿਲਾਂ ਬੁਲਾਓ ਜੀ। ਇਹ ਬੁਲਾ ਨਹੀਂ ਆ ਮੈਂ।
ਹਾਂ, ਸਹੁਰਿਆਂ ਸਾਹਮਣੇ ਆਦਾ ਰੋਬ ਨਹੀਂ ਪਾਣਾ, ਪਤਾ ਉੱਥੇ ਮੈਂ ਨਹੀਂ ਕੁਝ ਬੋਲਦੀ ਚੰਗਾ, ਤੇ ਜ਼ਿਆਦਾ ਬੋਲਣਾ ਨਹੀਂ ਉੱਥੇ, ਜ਼ਿਆਦਾ ਵੀਡੀਓ ਬਣਾਉਣ ਦੀ ਲੋੜ ਨਹੀਂ।
ਹੂੰ ਹੂੰ
ਚੰਗਾ ਦਿਖਾ ਦਿਓ,
ਮੈਂ ਇਹੀ ਦਿਖਾਊਂ ਹੋਏ ਹੁਣ। ਹੂੰ ਮੈਂ ਨਾ ਆਹ ਦੇ ਲੋ ਕਿੱਦਾਂ ਸਮਝਾ ਕੇ ਲਈ ਮੈਨੂੰ ਉੱਥੋਂ। ਚਾਹ ਪੀਣ ਲੱਗੇ ਆਂ ਤੇ ਚਾਹ ਪੀਣ ਲੱਗੇ ਨਾਲ ਬਦਾਮ।
ਦੱਸਣਾ ਨਹੀਂ ਉਹਨਾਂ ਨੂੰ ਕਿ ਮੈਂ ਜਵਾਈ ਆ। ਚੰਗਾ, ਤੇ ਢਾਹ ਵੀ ਲੈਂਦੇ ਹੁੰਦੇ ਹੋ
ਉਹ ਯਾਰ ਕੀ ਕੌਣ ਢਾ ਲੈਂਦੇ ਉੱਥੇ?
ਤੇ ਸਹੁਰੇ।
ਇੱਦਾਂ ਥੋੜੀ ਢਾ ਲੈਂਦੇ ਹੁੰਦੇ ਆ।
ਹਾਂ,
ਜੇ ਮੈਂ ਕੋਈ ਗਲਤੀ ਕਰੂੰਗਾ ਤਾਂ ਢਾਉਣਗੇ, ਉੱਦਾਂ ਹੀ ਢਾ ਲੈਣਗੇ।
ਪਿਆਰ ਨਾਲ।
ਹੈਂ?
ਨਹੀਂ, ਉਹਨਾਂ ਸਾਹਮਣੇ ਕੁੜੀ ਨੂੰ ਬੋਲੋਗੇ ਤੁਸੀਂ ਤੇ
ਹੂੰ ਤੇਰੀ ਪੈਕਿੰਗ ਹੋ ਗਈ ਉੱਧਰ। ਚੱਲੇ ਅੱਜ ਗੁਰੂ ਘਰ tarantaransahib, ਉੱਧਰੋਂ ਜਾਣਾ ਸੀ ਫਿਰ ਅੱਜ ਸਹੁਰਿਆਂ ਆਪਣਿਆਂ ਦੇ, ਤੇ ਦੋ ਦਿਨ ਉੱਥੇ ਰਵਾਂਗੇ। ਰਾਤ ਉਹ ਇੱਕ ਦਿਨ ਜਾਣਾ ਸੀ ਹਰਿਮੰਦਰ ਸਾਹਿਬ ਰਾਤ ਨੂੰ।
ਕੱਲ ਨਹੀਂ ਪਤਾ ਕਿਉਂ ਆ ਹੋਇਆ ਇਹਦਾ ਵਾ ਥੋੜਾ ਗੰਦਾ।
ਚਲੋ ਬਈ ਤਿਆਰੀ ਖਿੱਚ ਲਈ। ਕੋਈ ਗੱਲ ਨਹੀਂ, ਆਹੋ ਕਰਾ। ਤੁਸੀਂ ਤਾਂ ਰੁਮਾਲ ਹੁਣੇ ਬੰਨ ਲਿਆ ਹੈਂ?
ਮੈਂ ਵੀ ਆਉਣਾ।
ਗੁਰਦੁਆਰਾ ਸਾਹਿਬ ਜਾਣਾ
ਗੁਰਦੁਆਰਾ ਸਾਹਿਬ ਤੇ ਜਾਣਾ, ਹੁਣੇ ਰੁਮਾਲ ਬੰਨ ਲਿਆ ਵਾ।
ਲਾ ਦੇਵਾਂ?
ਹੂੰ ਏਦਾਂ ਸਹੀ ਆ।
ਨਹੀਂ ਨਹੀਂ,
ਹੈਂ ਕਿੱਦਾਂ ਕਿੱਦਾਂ?
ਚਲੋ ਠੀਕ ਹੈ।
ਸਰਪੰਚ ਸਾਹਿਬ ਆ ਗਏ, ਚੁੱਪ ਕਰ।
ਸਰਪੰਚ ਸਾਹਿਬ ਆ ਗਏ।
ਚਲੋ ਚਲੋ,
ਬੈਠੋ ਮੰਮੀ ਅੱਗੇ। ਚਲੋ ਫਿਰ ਚੱਲੀਏ। ਬਹੁਤ ਕਰਦੀ ਮੇਰਾ ਦਿਲ, ਬਦਾਮ ਛਿੱਲ ਕੇ ਦੇਣ ਡਈ ਹੁਣ ਗੱਡੀ 'ਚ ਬਹਿ ਕੇ। ਯਾਰ ਕਿੱਥੇ ਲੇਖਾ ਦੇਵਾਂਗੇ ਇਹਨਾਂ ਤੇਰਾ? ਹੂੰ ਚਲੋ ਖਿੱਚੋ ਗੱਡੀ, ਰੱਬ ਦਾ ਨਾਂ ਲੈ ਕੇ। ਲੈ ਤੁਸੀਂ ਪਹਿਲਾਂ ਹੀ ਬੰਦ ਕਰ ਲਈ।
ਜੁੱਤੀ ਲਾ ਲਈ ਯਾਰ, ਪੈਰ ਦੁਖਣ ਲੱਗ ਗਏ।
ਹੈਂ ਪੈ ਗਿਆ ਵੀ ਦੋ ਹਜ਼ਾਰ ਦਾ ਪੈ ਗਿਆ।
ਦੋ ਹਜ਼ਾਰ ਲਓ ਜੀ।
ਵੀਹ ਲੀਟਰ ਪਿਆ ਸਾਰਾ ਹੀ। ਕਿੰਨਾ? ਵੀਹ ਲੀਟਰ।
ਲੀਟਰ।
ਪਤਾ ਨਹੀਂ ਕਿਹੜਾ ਗਵਰਨਰ ਲੰਘਣ ਲੱਗਾ ਇੱਥੋਂ ਤਾਂ ਦੇਖ ਲਓ। ਹੈਂ ਸਾਰਾ ਦੇਖ ਲਓ ਹਾਈਵੇ, ਨੈਸ਼ਨਲ ਹਾਈਵੇ ਪਠਾਨਕੋਟ ਵਾਲਾ ਇਹਨਾਂ ਬੰਦ ਕਰਤਾ ਵਾ। ਹੈਂ ਚਲੋ ਯਾਰ, ਲਵ you ਮੈਨੂੰ ਬੱਲ। ਕਿੱਥੇ ਚੱਲਾਂ?
ਆਈ ਜਾਂਦੇ ਚਲੇ ਯਾਰ ਦਵਾਈ ਲੈਣ ਮਾੜਾ ਮੰਮੀ ਦੀ।
ਚੱਲ ਠੀਕ ਆਂਟੀ, ਬਾਏ ਬਾਏ।
ਤੁਹਾਡੀ ਕਿੱਥੇ ਗੱਡੀ?
ਉਹ ਮਗਰ ਆ। ਠੰਡਾ ਬ੍ਰੇਕ ਹੋ ਗਿਆ, ਠੰਡਾ ਬ੍ਰੇਕ।
ਮੰਮੀ ਨੂੰ ਪੁੱਛੋ
ਮੰਮੀ ਨੂੰ ਪੁੱਛ ਲੈ ਕੀ ਪੀਣਾ,
ਬੋਟਲ ਵਾਲਾ ਵੇਖੀਏ ਕੋਈ ਹੈਗਾ ਤੇ
ਜੂਸ ਮੰਮੀ ਲਈ।
ਬੋਟਲ ਵਾਲਾ ਆ ਜਾਓ।
ਚੱਲ ਫੇ ਉਹ ਸਾਹਮਣੇ ਆ ਬਸ, ਹਿੱਲ ਹੈਗੀ ਵਿੱਚ, ਉਹ ਤੇ ਪਈਆਂ ਪਿੱਛੇ ਹੈ।
ਉਹ ਜਿਹੜਾ ਮੈਂ ਪੀਣਾ ਉਹ ਤਾਂ ਹੈ ਹੀ ਨਹੀਂ।
ਕਿਹੜਾ? ਉਹ ਥੱਲੇ ਵੇ ਤੇਰੇ ਵਾਲੇ।
ਰੈੱਡ ਬੁੱਲ ਫੜ ਲਓ ਯਾਰ ਡੈਡੀ ਲਈ।
ਨਹੀਂ ਨਹੀਂ,
ਤੇ ਫੜ ਲਓ ਪਾਪਾ। ਕਾਹਤੋਂ ਏਦਾਂ ਕਰਦੀ ਯਾਰ?
ਆਹ ਤੇਰੀਆਂ ਥੱਲੇ ਪਈਆਂ। ਉਹ ਇਹ ਨਹੀਂ ਪੀਣੀ ਡੈਡੀ ਨੇ, ਸ਼ੂਗਰ ਫ੍ਰੀ ਨਹੀਂ ਪੀਂਦੇ ਡੈਡੀ।
ਤੇ ਦੂਸਰੀ ਕਿੱਥੇ ਆ?
ਹਾਂ
ਦੋ ਵਿੱਚ ਹਿੱਲ ਤੇ ਦੂਜੀ ਫੜ ਲਓ ਭਵਨ, ਉਹ
ਕੀ ਇਹ ਲੱਭ ਪੀਣੀ ਆ ਮੈਂ। ਨਹੀਂ, ਮੈਂ ਨਹੀਂ, ਮੈਂ ਮੈਂ ਨਹੀਂ, ਉਹ ਯਾਰ ਫਿੱਕੀ ਆ, ਮੇਰਾ ਨੀ ਦਿਲ।
ਡੈਡੀ ਨੇ ਪੀ ਲੈਣੀ ਹੈ।
ਜੇ ਜੇ ਮੈਂ ਹੁਣੇ
ਡੈਡੀ ਮੈਂ ਕਹਿੰਦੀ ਮੈਂ ਡੈਡੀ ਨੇ ਪੀ ਲੈਣੀ।
ਨੇ ਉਹ ਨਾ ਪੀਤੀ ਹੈ ਨਾ ਹਿੱਲ ਵਾਲੀ, ਫੇਰ ਦੇਖੀ ਪੈਸੇ ਰੁਪਈਏ ਰੁਪਈਏ ਸੱਟ ਲਏ ਆਪਣੇ। ਜੇ ਡੈਡੀ ਨੇ ਉਹ ਨਾ ਪੀਤੀ ਦੇਖੀ ਹਿੱਲ ਸਟ੍ਰਾਬੇਰੀ ਲੈ ਲਈ। ਦੇਖ ਲਈ ਹੁਣ, ਦੇਖੀ ਕੀ ਲੈਣਾ, ਦੇਖ ਲਈ, ਦੇਖੀ, ਦੇਖ ਲਈ,
ਡੈਡੀ ਨੇ ਹੈ ਉਹ ਪੀਣੀ ਹੈ ਰੈੱਡ ਬੁੱਲ ਪੀਣੀ, ਮੈਨੂੰ ਪਤਾ।
ਦੇਖ ਲਈ ਕਿਹੜੀ ਉਹ ਪੀਣੀ ਨਹੀਂ ਡੈਡੀ ਨੇ। ਮੈਂ ਕਿਹਾ ਸ਼ਰਤ ਲਾ ਲਾ।
ਚੱਲ ਹੈਲ ਪੀ ਲੈਣ ਫਿਰ।
ਡੈਡੀ ਪਹਿਲਾਂ ਉਹ ਰੈੱਡ ਬੁੱਲ ਦੇਖੋ ਜਿਹੜੀ ਲੈ ਕੇ ਆਈ ਹੈ।
ਡੈਡੀ ਮੈਂ
ਰੈੱਡ ਬੁੱਲ ਨੀਲੇ ਰੰਗ ਦੀ ਲਿਆਉਣੀ।
ਹਾਂ ਦੇਖ ਲਿਓ,
ਡੈਡੀ ਉਹੀ ਆ, ਉਹ ਕਹਿੰਦੇ ਲੇਬਲ ਚੇਂਜ ਹੋਇਆ।
ਨਾਲ
ਲੱਗੀ ਨਹੀਂ ਤਾਕੀ
ਨਹੀਂ ਨਹੀਂ, ਲੈਵਲ ਨਹੀਂ, ਇਹ ਨਕਲੀ ਆ।
ਬਸ
ਨਕਲੀ ਆ ਕਹਿੰਦੇ, ਨਵੀਂ ਚੇਂਜ ਹੋਈ।
ਆਹਾ,
ਨਹੀਂ ਹੈਗੀ ਨਵੀਂ ਅਸਲੀ ਆ, ਪਰ ਫਲੇਵਰ ਚੇਂਜ ਕਰਤਾ। ਮੈਂ ਤੈਨੂੰ ਕੀ ਕਿਹਾ ਸੀ ਕਾਜਲ?
ਮਮਾ ਲੋ
ਹਾਂ
ਉਹ ਬਾਰੀ ਲਾਓ ਪਹਿਲਾਂ।
ਲਾਨੇ ਆ, ਫੜਿਓ ਇੱਕ ਮਿੰਟ।
ਸਟ੍ਰਾਬੇਰੀ ਕੱਟੀ ਜਾਣਾ ਫੇ।
ਖੱਟੀਆਂ ਹੁੰਦੀਆਂ ਇਹ, ਲੂਣ ਲਾ ਕੇ ਖਾਈ ਦੀਆਂ।
ਹੂੰ
ਡੈਡੀ ਮਹਿੰਗੀ ਲਾਈ ਆ, ਸਾਡੇ ਸੱਠ ਸੱਠ ਰੁਪਏ ਦੀ ਮਿਲਦੀ ਆ,
ਲਿਆ ਉਰੇ।
ਫਿਰ ਉੱਥੋਂ ਲੈ ਆਉਣੀ।
ਸੌ ਰੁਪਏ ਦਾ।
ਤਰਨਤਾਰਨ ਤਰਨਤਾਰਨ ਸਾਹਿਬ ਦੇ ਕੋਲ ਹੀ ਆ, ਗੁਰੂ ਘਰ ਦੇ ਲਾਗੇ ਹੀ ਪਹੁੰਚ ਗਏ ਆ। ਇਸ ਤੋਂ ਬਾਅਦ ਅਸੀਂ ਜਾਣਾ ਹੈ ਬੀਬੀ ਬੀਰੋ ਜੀ ਦੇ ਗੁਰੂ ਘਰ, ਤੇ ਫਿਰ ਬਾਬਾ ਬੁੱਢਾ ਜੀ ਦੇ, ਤੇ ਫਿਰ ਜਾਵਾਂਗੇ ਆਪਾਂ ਬਟਾਲੇ ਮੇਰੇ ਸਹੁਰਿਆਂ ਦੇ। ਆਹ ਅੱਜ ਬੜੇ ਖੁਸ਼ ਆ ਵੀ ਅੱਜ ਜਾਣਾ ਆ ਸਹੁਰਿਆਂ ਦੇ ਜਾਣਾ ਹਨਾ, ਅੱਜ ਪੇਕਿਆਂ ਦੇ ਜਾਣਾ ਇਹਨੇ, ਅੱਜ ਬੜੀ
ਡੈਡੀ ਦੇ ਡੈਡੀ ਦੇ ਗੁੜ ਮੰਗਲੇ
ਸਹੁਰਿਆਂ ਦੇ ਸਹੁਰਿਆਂ ਜਾਣਾ ਫਿਰ ਪੇਕਿਆਂ ਦੇ।
ਖੁਸ਼ ਆ। ਨਹੀਂ ਨਹੀਂ ਹੁਣ ਪੇਕਿਆਂ ਦੇ ਜਾਣਾ ਪਹਿਲਾਂ ਤੂੰ, ਪਹਿਲਾਂ ਗੁਰ ਆਪਣਾ ਸਾਰੇ ਗੁਰਦੁਆਰੇ ਆਪਾਂ ਘੁੰਮ ਕੇ ਫਿਰ ਜਾਣਾ ਆਪਾਂ ਬਟਾਲੇ, ਤੇ ਬਟਾਲੇ ਜਾਣਾ ਅੱਜ, ਤੇ ਕੱਲ੍ਹ ਨੂੰ ਅਸੀਂ ਸ਼ਾਮ ਨੂੰ ਜਾਣਾ ਆ ਹਰਮੰਦਰ ਸਾਹਿਬ ਗੋਲਡਨ ਟੈਂਪਲ।
ਸਹੁਰਿਆਂ ਤੋਂ ਆਈ ਆ, ਸਹੁਰਿਆਂ ਤੋਂ ਆਈ।
ਤੇ ਅੱਜ ਪਹੁੰਚ ਗਏ ਆਪਾਂ ਗੁਰੂ ਘਰ।
ਆਈ ਡੈਡ ਜੀ
ਕੀ ਕਰਨਾ ਹੁਣ ਆਪਾਂ? ਹੈਂ ਕਿੱਦਾਂ ਕਰਨੀ?
ਮੱਥਾ ਟੇਕਣਾ।
ਹਾਂਜੀ ਮੱਥਾ ਟੇਕਣਾ। ਲਓ ਜੀ ਆਪਾਂ ਗੁਰੂ ਘਰ ਪਹੁੰਚ ਗਏ ਆ, ਦਰਬਾਰ ਸਾਹਿਬ ਤਰਨਤਾਰਨ ਸਾਹਿਬ। ਇੱਥੇ ਆਪਾਂ ਹੁਣ ਦਰਸ਼ਨ ਕਰਾਂਗੇ ਤੇ ਨਾਲ ਤੁਹਾਨੂੰ ਵੀ ਕਰਵਾਉਂਦੇ ਆ। ਬਣੇ ਰਹੋ ਸਾਡੀ ਵੀਡੀਓ ਦੇ ਨਾਲ। ਚਲੋ ਹੋ ਗਏ ਤਾਂ ਰੁਮਾਲ ਰਮੂਲ ਬੰਨ ਲਓ ਤੇ ਤੁਸੀਂ ਵੀ ਰੈਡੀ ਆ?
ਇਹ ਸਾਡੇ
ਇਹ ਨੀ ਮੈਂ ਪਾਉਣੀ। ਚਲੋ ਜੀ ਗੱਡੀ ਲਾਤੀ ਆਪਾਂ ਪਾਰਕਿੰਗ 'ਚ।
ਡੈਡੀ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਲਓ ਜੀ, ਜਿਹੜੇ ਇੰਡੀਆ ਦੇ ਵਿੱਚ ਸਾਰੇ ਗੁਰੂ ਘਰ ਆ, ਉਹਨਾਂ ਦੇ ਵਿੱਚੋਂ ਸਾਰਿਆਂ ਤੋਂ ਵੱਡਾ ਸਰੋਵਰ ਇੱਥੇ tarantaransahib ਆ। ਬਹੁਤ ਵੱਡਾ ਸਰੋਵਰ ਆ, ਸਾਰਿਆਂ ਤੋਂ ਵੱਡਾ ਗੁਰੂ ਘਰ ਇੱਥੇ। ਜਿੰਨੇ ਵੀ ਗੁਰੂ ਘਰ ਆਪਣੇ, ਸਾਰਿਆਂ ਤੋਂ ਵੱਡਾ ਸਰੋਵਰ ਇੱਥੇ tarantaransahib ਗੁਰਦੁਆਰੇ ਆ। ਆਹ ਦੇਖੋ, ਬਹੁਤ ਵੱਡਾ ਸਰੋਵਰ ਆ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ।
ਹਾਂ, ਇੱਥੇ ਸੰਗਤਾਂ ਇਸ਼ਨਾਨ ਕਰਦੀਆਂ।
ਫਿਰਦਾ ਫਿਰਦਾ ਜੀ ਮੈਂ ਤੇਰੇ।
ਹਾਂਜੀ, ਪ੍ਰਸ਼ਾਦ ਦਿਓ ਜੀ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਮਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ।
ਨਹੀਂ, ਫੇਰ ਨਹੀਂ ਉੱਡਦੀ ਜਦੋਂ ਇਹ ਤੁਰ।
ਲੋ ਜੀ, ਆਪਣੀ ਆਪਾਂ ਇੱਥੋਂ ਦਰਸ਼ਨ ਕਰ ਲਏ ਆ ਤੇ ਹੁਣ ਆਪਾਂ ਚੱਲੇ ਆ ਬੀਬੀ ਬੀਰੋ ਜੀ ਦੇ ਗੁਰਦੁਆਰੇ, ਉੱਥੇ ਜਾ ਕੇ। ਲੋ ਜੀ, ਆਪਾਂ ਹੁਣ ਆ ਗਏ ਬੀਬੀ ਬੀਰੋ ਜੀ ਦੇ ਗੁਰਦੁਆਰੇ। ਇਹ tarantaransahib ਗੁਰਦੁਆਰੇ ਤੋਂ ਪੰਦਰਾਂ ਕਿਲੋਮੀਟਰ ਪੈਂਦਾ। ਤੇ ਇੱਥੇ ਅਸੀਂ ਤੁਹਾਨੂੰ ਹੁਣ ਦਰਸ਼ਨ ਕਰਨ ਲੱਗੇ ਹਾਂ, ਕਰਾਉਂਦੇ ਤੁਹਾਨੂੰ ਵੀ ਦਰਸ਼ਨ। ਅਰਦਾਸ ਕਰਾਉਣ ਲਈ ਕੜਾਹ ਪ੍ਰਸ਼ਾਦ ਇੱਥੇ ਲਵੋ ਜੀ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਬਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਬਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਬਾਲਕਾ।
ਹੈਂ,
ਉੱਤੇ ਬੈਠ ਜਾ।
ਆਹ ਦੇ ਊਠ ਆ ਤੇ ਨਾਲੇ ਹਨਾ ਘੋੜੇ ਆ। ਪੁਰਾਣਾ ਲੱਗਦਾ ਨਾ ਊਠ ਜ਼ਿਆਦਾ, ਬਜ਼ੁਰਗ ਹੋ ਗਿਆ ਨਾ।
ਵਿਚਾਰਾ ਬਜ਼ੁਰਗ ਜਿਹਾ ਲੱਗਣ ਡਿਆ ਹਨਾ।
ਹੂੰ, ਉੱਚਾ ਵੀ ਘੱਟ ਆ ਨਾ ਥੋੜਾ।
ਘੱਟ ਆ।
ਹੂੰ, ਝੂਟਾ ਲੈਣਾ ਉੱਪਰ?
ਸਹੀ ਤੋਂ ਝੂਟਾ ਦਾ ਵੀ ਜਾਂ ਫੇਸ ਹੋ ਜਾਣਾ, ਦੱਬ ਲੱਗ ਜਾਣੀ ਹੈ।
ਫੇਸ ਨਹੀਂ ਹੋਇਆ। ਤੇ ਉਹ ਪਿੱਛੇ ਆ ਰਹੀ ਹੈ ਹੱਸਦੀ। ਹੁਣ ਆਪਾਂ ਬਾਬਾ ਬੁੱਢਾ ਸਾਹਿਬ ਜੀ ਦੇ ਗੁਰਦੁਆਰੇ ਆ ਗਏ ਆ।
ਚਲਾ ਜਾ।
ਇੱਥੇ ਆਪਾਂ ਹੁਣ ਦਰਸ਼ਨ ਕਰਾਉਂਦੇ ਆ, ਨਾਲੇ ਕਰਦੇ ਆ। ਜੋੜਾ ਘਰ ਇੱਧਰ ਹੈ ਜੀ, ਚੱਲਦੇ ਚਲੋ ਜੀ।
ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਬਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਬਾਲਕਾ। ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ, ਆਪਣੀ ਚਰਨੀ ਲਾ ਲੈ ਬਾਲਕਾ। ਅੱਜ ਫਿਰਦਾ ਫਿਰਦਾ ਜੀ ਮੈਂ ਤੇਰੇ ਦਰ ਆ ਗਿਆ,
ਲੋ ਜੀ, ਇੱਥੇ ਹੁਣ ਮਿੱਸੇ ਪ੍ਰਸ਼ਾਦੇ ਖਾਣ ਲੱਗੇ ਆ, ਲੰਗਰ ਛਕਣ ਲੱਗੇ ਆ। ਮੀਰੀ ਪੀਰੀ ਸਿੰਘ ਤੇ ਹੁਣ ਆਹ ਦੇਖ ਲਓ, ਸਾਰੀਆਂ ਸੰਗਤਾਂ ਮਿੱਸੇ ਪ੍ਰਸ਼ਾਦੇ ਛਕਦੀਆਂ ਆ, ਨਾਲ ਪਿਆਜ਼ ਦਿੰਦੇ ਆ ਤੇ ਨਾਲੇ ਪ੍ਰਸ਼ਾਦਾ। ਤੇ ਆਪਾਂ ਵੀ ਛਕਣ ਲੱਗੇ ਹੁਣ ਮਿੱਸਾ ਪ੍ਰਸ਼ਾਦਾ। ਇੱਥੋਂ ਮਿਲਦੇ ਮਿੱਸੇ ਪ੍ਰਸ਼ਾਦੇ, ਨਾਲ ਗੰਢੇ। ਲੰਗਰ ਚੱਲਦਾ ਮਿੱਸੇ ਪ੍ਰਸ਼ਾਦਿਆਂ ਦਾ। ਆ ਲਓ ਜੀ, ਮਿੱਸਾ ਪ੍ਰਸ਼ਾਦਾ ਮਿਲ ਗਿਆ, ਨਾਲ ਪਿਆਜ਼। ਮੰਮੀ ਨੇ ਦੋ ਮੰਗਿਆ, ਬਾਬਾ ਜੀ ਕਹਿੰਦੇ ਇੱਕ ਹੀ ਮਿਲਣਾ ਵਾ, ਦੋ ਨਹੀਂ ਮਿਲਣੇ। ਸਾਰੀਆਂ ਸੰਗਤਾਂ ਇੱਥੇ ਪ੍ਰਸ਼ਾਦਾ ਛਕਦੀਆਂ ਪਈਆਂ, ਮਿੱਸੇ ਪ੍ਰਸ਼ਾਦੇ। ਲਓ ਜੀ, ਤੁਸੀਂ ਵੀ ਛਕੋ ਪ੍ਰਸ਼ਾਦਾ।
ਭਾਂਦੇ ਆ ਤੈਨੂੰ ਲੈ ਵੀ ਪਿਆਜ਼ ਭਾਂਤਾ ਨਾ, ਇੱਕ ਵਾਰ ਫੇਰ ਮਾਰਨਾ ਪੈਣਾ ਮੌਕਾ।
ਲਿਆਈ ਸੀ।
ਹਲੋ ਹਲੋ।
ਮਾਰ ਜ਼ੋਰ ਐ ਨਹੀਂ ਤੇਰੇ ਚ।
ਤੁਸੀਂ ਮੈਨੂੰ ਭਾਂਦਣਾ ਨਾ।
ਨਹੀਂ, ਇੱਕ ਵਾਰ ਫੇਰ ਜ਼ੋਰ ਨਾ।
ਯਾਰ ਹੋਰ ਲੈ ਫੇਰ ਚੱਲ ਜਿਓ, ਮਿਲ ਜਾਣੀ ਹੋਰ।
ਮੈਨੂੰ ਨਹੀਂ ਦੇਣੀ ਉਹਨੇ।
ਕਿਉਂ?
ਡੈਡੀ ਨੂੰ ਅੱਧਾ ਹੀ ਪ੍ਰਸ਼ਾਦਾ ਮਿਲਿਆ। ਉਹ ਤੁਸੀਂ ਬੰਦਾ ਜੋ ਠੋਕਿਆ ਤਾਂ ਕਰਕੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਤੁਸੀਂ ਸੰਗਲ ਠੋਕਿਆ ਕਿ ਬੰਦਾ ਠੋਕਿਆ।
ਜਿਹਨੂੰ ਲੋੜ ਉਹਨੂੰ ਦੇਈਦਾ।
ਪ੍ਰਸ਼ਾਦਾ ਬਹੁਤ ਸਵਾਦ ਆ। ਰਸ਼ ਚੱਲ ਵੀ ਆ ਗਏ ਆਪਣੇ ਘਰ, ਪੇਕਿਆਂ ਦੇ ਘਰ ਆ ਗਈ ਤੇ ਕਿੰਨਾ ਚਾਅ ਚੜੇ।
ਰੋਸ਼ੀ, ਰੋਸ਼ੀ ਓਏ, ਨਹੀਂ ਨਹੀਂ ਨਹੀਂ।
ਓ ਦੇ ਓ ਦੇ ਓ ਦੇ ਰੋਸ਼ੀ ਗੱਦਾਂ।
ਵਧੀਆ ਮੈਨੂੰ ਅੱਗੇ ਸਾਹਿਬ।
ਬਸ ਹੋਰ ਠੀਕ ਆ। ਤੁਸੀਂ ਬੜੇ ਹੱਥ ਗੰਦੇ ਕੀਤੇ ਹੀ ਅੱਜ, ਹੈਂ?
ਕਿੱਦਾਂ ਸੁਣਾਓ, ਠੀਕ ਠਾਕ?
ਬੜੇ ਹੱਥ ਥੱਕੇ ਲਵੇੜੇ ਆ। ਲੈ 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 ਓਏ, ਉਹਨੂੰ ਉਹਦੇ ਚੀਚੀਆਂ ਵਾ।
ਹਾਏ, ਉਹਨੂੰ ਚਾਅ ਚੜਿਆ ਪਿਆ ਆ, ਚਾਅ ਚੜਿਆ ਵਿਆਹ ਆ।
ਚਾਅ ਚੜਿਆ ਉਹਨੂੰ ਚਾਅ।
ਆ ਜਾ, ਆ ਜਾ।
ਹੋਰ ਕਿੱਦਾਂ ਫੇ ਸਭ ਨਾ ਮਾੜੀ ਹੋ ਗਈ ਅੱਗੇ ਨੂੰ, ਹੈਂ?
ਨੀ ਮੇਰਾ ਸੋਹਣਾ, ਨੀ ਮੇਰਾ ਸੋਹਣਾ,
ਨਾ
ਨੀ ਮੇਰਾ ਸੋਹਣਾ।
ਇਹ ਜੀਭ ਜੀਭ ਲਾਉਂਦੀ।
ਲੈ ਦੱਸ।
ਬਸ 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 ਬਸ।
ਅੰਦਰ ਚਲੇ ਜਾਓ ਮਾਸੀ ਜੀ।
ਚੱਲੇ ਚੱਲੇ।
ਬਸ ਬਸ ਬਸ।
ਬਸ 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 ਬਸ।
ਬਸ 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 ਬਸ।
ਲੈ ਵੀ ਕੁੜੀ ਸੇਵਾ ਕਰਦੀ ਪਈ ਬਈ ਪੂਰੀ। ਇਹ ਓਏ ਹੋਏ ਹੋਏ, ਆਹ ਪਤਾ ਨਹੀਂ ਕੀ ਲੈ ਆਈ ਆ।
ਮਾਸੀ, ਤੁਸੀਂ ਰੈੱਡ ਬੁੱਲ ਪੀਂਦੇ ਹੋ ਨਾ?
ਨਹੀਂ ਨਹੀਂ, ਇਸ ਟਾਈਮ ਨਹੀਂ ਪੀਂਦੇ, ਚਾਹ ਪੀਣੀ ਆ ਸਪਨਾ। ਇਹ ਬਾ- ਕਿਹੜੇ ਜਗਰਾਤੇ ਜਾਣਾ ਤੁਸੀਂ?
ਉਹ ਵੀ ਪੀਣੀ ਹੈ ਜੀ। ਫੜੋ ਭੈਣ, ਅੱਜ ਨਹੀਂ ਜਾਣਾ।
ਮੈਂ ਕੀ ਫਰਾਈ ਕਰੀ ਜਾਂਦੀ ਓਏ? ਆ ਕੀ ਬਣਾਇਆ?
ਹਜੇ ਕੁੱਖ ਨਹੀਂ ਵਿਖਾਣਾ।
ਓਏ ਹੋਏ ਹੋਏ, ਆ ਕੀ ਬਣਾਈ ਜੰਨੀ ਆ? ਉਹ ਤੇ ਮੈਨੂੰ ਕਹਿਣ ਲੱਗੀ ਆਹ ਆਲੂ ਜਿਹੇ ਬੜੇ ਅੱਗੇ ਵੀ ਖਾਦੇ ਸੀ।
ਇਹ ਭੱਲੇ ਆ।
ਆਹ ਭੱਲੇ ਆ ਨਾ?
ਇਹ ਭੱਲੇ।
ਅੱਛਾ, ਹਾਂ ਰੋਸ਼ੀ ਲੈ ਵੀ ਸਪਨਾ, ਇੰਨਾ ਸਮਾਨ ਹੈ।
ਇੰਨਾ ਕੁ ਕਿੱਥੇ, ਥੋੜਾ ਜਿਹਾ ਤੇ।
ਟਿੱਕੀਆਂ ਬਸ, ਹੋਰ ਨਾ ਲਈ ਕੁਛ।
ਸੁਪਨਾ।
ਮੈਨੂੰ ਲੱਗਦਾ ਰੋਟੀ ਰੋਟੀ ਨਹੀਂ ਖਾ ਹੋਣੀ ਆਪਣੇ ਤੋਂ ਅੱਜ।
ਇੱਧਰ ਗੱਲ ਸੁਣ, ਉਹ ਕੱਪ ਚ ਨਾ।
ਕਰੀਏ ਖਾਣਾ ਦੱਸ ਦੇ ਹੁਣ ਮੈਨੂੰ ਇੰਨਾ ਕੁਛ।
ਰੱਖਿਓ ਭੈਣ ਜੀ।
ਮੰਮੀ ਕੋਈ ਨਹੀਂ, ਆਪ ਹੀ ਰੱਖ ਲੈਣਾ ਕਿੰਨਾ ਕਿੰਨਾ ਖਾਣਾ।
ਅੱਧਾ ਅੱਧਾ ਅੱਧਾ।
ਆ ਗਿਆ ਭਾਜੀ।
ਫਿਰ ਰੋਟੀ ਨਹੀਂ ਖਾ ਹੋਣੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਕੀ ਖਾਣਾ? ਹੂੰ। ਲਓ ਜੀ, ਸਪਨਾ ਚੂੜਾ ਬਦਲਣ ਲੱਗੀ ਆਪਣੀ ਭੈਣ ਦਾ।
ਮਾਸੀ ਬਦਲਣ ਲੱਗੀ।
ਵਧਾਉਣ ਲੱਗੇ ਚੂੜਾ, ਨਵਾਂ ਪਾਉਣ ਲੱਗੇ ਆ।
ਹਾਂਜੀ।
ਇਹ ਚੂੜੇ ਨੂੰ ਕਿੱਦਾਂ? ਚਲੋ ਵੀ।
ਇਹ ਚੇਂਜ ਚੇਂਜ ਕਰਦਾ ਹੁਣ।
ਵਿੱਕੀ ਭਾਈ ਸਾਡੇ।
ਆਵਾਂਗੇ ਤੁਹਾਡਾ ਵਲੋਗ।
ਵਾਲਾ ਸੀ ਤੇ
ਹਾਂ, ਹੁਣ ਭਾਜੀ ਆਉਂਗੇ ਤੁਸੀਂ ਵਿੱਚ।
ਬਿਲਕੁਲ ਬਿਲਕੁਲ ਜੀ। ਫਿਰ ਇਹਨਾਂ ਨੂੰ ਜਾਂਦਾ ਮੈਂ ਪਹਿਲਾਂ ਕਹਿਣਾ ਉਹਨਾਂ ਮੈਂ ਪਹਿਲਾਂ ਵੇਲਾ ਮੈਂ ਵੀ ਵਿੱਚ ਆਇਆ।
ਨਹੀਂ, ਹੁਣ ਇਹ ਇਹ ਅੱਜ ਹੀ ਆਪਾਂ ਕਰ ਦੇਣਾ ਅਪਲੋਡ।
ਅੱਜ ਹੀ ਅਪਲੋਡ।
ਇਹ ਸਵੇਰ ਤੱਕ ਸ਼ਾਇਦ ਦੇਖ ਸਕਦੇ ਤੁਸੀਂ।
ਸ਼ਾਨ ਵੀ ਗਿਆ ਤੇ ਨਾ।
ਹਾਂਜੀ।
ਸ਼ਾਨ ਵੀ ਗਿਆ ਤੇ।
ਸ਼ਾਹ ਜੀ ਦੇਖਦੇ ਨਹੀਂ ਉਹ ਘੱਟ, ਉਹਨਾਂ ਦਾ ਟਾਈਮ ਨਹੀਂ ਲੱਗਦਾ। ਹਾਂ, ਬਿਜ਼ੀ ਰਹਿੰਦਾ।
ਬਿਲਕੁਲ।
ਵਾਈਟ ਟਾਵਲ ਲੈ ਕੇ ਆਇਓ ਬਾਹਰੋਂ।
ਮਹਾਂ ਤਾਂ ਉਹਦੇ ਥੱਲੇ ਚਿੱਟੀਆਂ ਹੋਈਆਂ ਹਨਾ। ਆਹ ਦੇ ਕਿੱਦਾਂ ਕ- ਹੋ ਗਈਆਂ ਨਾ, ਹੋਰ ਤਰ੍ਹਾਂ ਖਰਾਬ ਜੀਆਂ ਹੋ ਗਈਆਂ ਹਾਂ।
ਕੁਰਕ ਪੈ ਗਈ।
ਲੈ।
ਬਣਾ ਲਾ ਸਟੋਰੀ।
ਹੂੰ, ਤੂੰ ਵੀ ਬਣਾ ਲਾ ਸਟੋਰੀਆਂ ਜਿਹੜੀਆਂ ਬਣਾਉਣੀਆਂ।
ਨਹੀਂ, ਹੁਣ ਨਹੀਂ ਜ਼ਿਆਦਾ ਹੋਣੀ ਹੈਗੀ ਹੈ।
ਨਹੀਂ, ਉਹ ਉਹ ਲਿੱਥ ਗਿਆ ਨਾ ਉਹ ਜਿਹੜੇ ਸੀ ਸਟੀਲ।
ਚੱਲ ਪਾ ਹੁਣ ਸਭ ਪਾ ਦੇ।
ਚੱਲ।
ਵਾਲਾ ਵੀ ਦਿੰਦੀ ਮੈਂ ਆਪੇ ਅੱਠ ਵਾਲਾ ਲਿਆ, ਠੀਕ ਹੈ ਨਾ?
ਹਾਂ, ਆਹ ਸਹੀ ਹੈ ਨਾ।
ਬਸ।
ਥੋੜਾ ਖੁੱਲਾ ਆ।
ਹਾਂ, ਸ਼ੁਰੂ ਕਰ ਦੇ।
ਆ ਮਾਸੀ ਸਾਰਾ ਸਾਰਾ ਪਾਣਾ।
ਹੋਰ ਹੋਰ ਸਾਰਾ ਕਰ ਦੇ।
ਸਾਰਾ ਹੀ ਪਾ ਦਿਓ। ਇਹ ਥੋੜਾ ਖੁੱਲਾ ਆ, ਸਹੀ ਹੈ। ਹੂੰ।
ਜ਼ਿਆਦਾ ਨਹੀਂ ਖੁੱਲਾ, ਉਹ ਸਹੀ ਹੋ ਜਾਣਾ।
ਨਹੀਂ, ਵਧੀਆ ਹੈ ਇਹ।
ਸਗੋਂ
ਹੁਣ ਬਾਂਹ ਨੂੰ ਵੀ ਸਾਹ ਆਇਆ ਹੁਣ।
ਇੱਕ ਉਹਨੇ ਫਿਰ ਬਾਅਦ ਚ ਪਾਇਆ, ਕਈ ਪੰਜ।
ਇੱਕ ਪਾਤਾ, ਦੂਜਾ ਰਹਿ ਗਿਆ ਨਾ। ਇੱਕੋ ਜਿਹਾ ਲੱਗਦਾ ਪਰ ਉਹ ਸਾਈਡਾਂ ਵਾਲੇ ਆ।
ਹਾਂਜੀ, ਕੰਗਨ ਦਾ ਫਰਕ ਜੀ।
ਨਾਲੇ ਥੋੜੇ ਲਾਈਟ weight ਆ ਇਹ।
ਪੈ ਗਿਆ। ਲਿਆਓ ਵੀ ਸ਼ਗਨ ਦਿਓ ਕੁੜੀ ਨੂੰ ਹੁਣ।
ਦੋ ਨਹੀਂ, ਮੈਂ ਦੇਣੀ।
ਅਜੇ ਤੈਨੂੰ ਦੇਣਾ ਵਾ।
ਚੱਲ ਸਪਨਾ।
ਚੱਲ ਵੀ ਮਿੱਠਾ ਕਰ ਰਹਾ ਤਾ ਮੂੰਹ। ਚਲੋ ਜੀ, ਚਲੋ ਜੀ, ਤੁਸੀਂ ਵੀ ਵਧਾਈਆਂ ਦੇ ਦਿਓ।
ਬਹੁਤ ਬਹੁਤ ਵਧਾਈਆਂ।
ਬਹੁਤ ਬਹੁਤ ਮੁਬਾਰਕਾਂ ਹੋਣ ਤੁਹਾਨੂੰ। ਮੁਬਾਰਕਾਂ, ਮਹਾਰਾਜ ਮੁਬਾਰਕਾਂ।
ਯਾਰ ਚੌਲ, ਸਬਜ਼ੀਆਂ ਕਿੰਨੇ ਤਰ੍ਹਾਂ ਦੀਆਂ ਬਣਾ ਲਈਆਂ।
ਉਹਨਾਂ ਰਾਈਸ ਖਾਣੇ। ਇਹਨਾਂ ਨੂੰ ਥੋੜੀ ਖਾ ਹੋਣੇ ਆ।
ਉਹ ਖਾ ਲੈਣੇ ਆ ਭਰਾ।
ਰਾਜਮਾ, ਸਬਜ਼ੀਆਂ ਕਿੰਨੀ ਤਰ੍ਹਾਂ ਦੀਆਂ ਬਣਾ ਲਈਆਂ। ਪਕੌੜੇ ਪਹਿਲਾਂ ਬਹੁਤ ਖਾਦੇ, ਹੁਣ ਢਿੱਡ ਭਰਿਆ ਪਿਆ, ਥੋੜੀ ਥੋੜੀ ਖਾਣੀ ਆ। ਇਦਾਂ ਕਰਦੇ ਹੁਣ ਸਵੇਰ ਨੂੰ ਹੀ ਖਾਵਾਂਗੇ ਇਹ ਸਬਜ਼ੀ ਨਹੀਂ ਰੋਟੀ। ਠੀਕ ਨਹੀਂ ਕਾਜਲ?
ਮੈਂ ਮਸ਼ਰੂਮ ਹੀ ਇਕੱਲੀ ਖਾ।
ਚਲੋ ਖਾਓ ਰੋਟੀ ਫਿਰ।
ਠੀਕ ਹੈ ਜੀ।
ਚਲੋ ਫਿਰ ਮੰਮੀ, ਚੰਗਾ ਫਿਰ ਸਤਿ ਸ਼੍ਰੀ ਅਕਾਲ ਕਹਿ ਦਿਓ ਸਾਰਿਆਂ ਜੀ ਨੂੰ। ਕਿਉਂਕਿ ਸਤਿ ਸ਼੍ਰੀ ਅਕਾਲ, ਕੱਲ੍ਹ ਨੂੰ ਮਿਲਦੇ ਆ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਇੱਧਰ ਨੂੰ ਮੰਮੀ ਮੂੰਹ ਕਰਕੇ।
ਹਜੇ ਹੁਣ ਇੱਕ ਤੇ ਸਤਿ ਸ਼੍ਰੀ ਅਕਾਲ, ਹਜੇ ਹੋਰ ਵੀ ਬੜਾ ਕੁਛ ਆ।
ਨਹੀਂ ਨਹੀਂ, ਹਜੇ ਨਹੀਂ, ਅਸੀਂ ਇੰਨਾ।